ਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰੂ ਸਾਹਿਬ ਜੀ ਨੇ ਸਾਨੂੰ ਇਹ ਪਰਾਲੀ ਦੀ ਉਦਾਹਰਨ ਦਿੱਤੀ ਹੈ ਕਿ ਜਿਵੇਂ ਮਨਮੁਖ ਜੀਵ ਜਿਹੜਾ ਉਹ ਸੰਸਾਰ ਦੇ ਪਦਾਰਥਾਂ ਨੂੰ ਸਾਂਭਦਾ ਹੈ, ਮਗਰ ਆਪਣੇ ਸਵਾਸਾਂ ਨੂੰ ਨਹੀਂ ਸੰਭਾਲਦਾ। ਤੇ ਇੱਧਰ ਸੰਸਾਰ ਵਿੱਚ ਜਿੰਨੇ ਵੀ ਕਿਸਾਨ ਨੇ, ਜ਼ਿਮੀਂਦਾਰ ਏ, ਉਹ ਦੇਖੋ ਪਹਿਲਾਂ ਦਾਣੇ ਸਾਂਭਦੇ ਆ, ਪਰਾਲੀ ਬਾਅਦ ਵਿੱਚ ਸਾਂਭੀ ਜਾਂਦੀ। ਤੇ ਜਿਹੜਾ ਜ਼ਿਮੀਂਦਾਰ ਪਹਿਲਾਂ ਪਰਾਲੀ ਸਾਂਭੇਗਾ, ਦਾਣੇ ਸਾਂਭੇ ਨਾ, ਤੇ ਉਹਦੇ ਦਾਣੇ ਤਾਂ ਕੋਈ ਲੁੱਟ ਕੇ ਲੈ ਜਾਏਗਾ। ਵੈਸੇ ਇੱਦਾਂ ਤਾਂ ਹੁੰਦਾ ਨਹੀਂ, ਹਰ ਕੋਈ ਜੀਵ ਦਾਣੇ ਸਾਂਭਦਾ ਪਹਿਲਾਂ, ਮੰਡੀ ਵਿੱਚ ਜਾ ਕੇ ਸਾਂਭਦੇ ਆ ਵੀ ਸਾਨੂੰ ਦਾਣਿਆਂ ਦੇ ਪੈਸੇ ਮਿਲਣੇ ਆ, ਦਾਣਿਆਂ ਦੀ ਆਮਦਨ ਮਿਲਣੀ। ਸੋ ਇਹ ਜਿਹੜਾ ਮਨ ਵੀ ਕਿਸਾਨ ਏ, ਇਹਨੇ ਸਾਂਭਣੇ ਸੀ ਆਹ ਦਾਣੇ ਸਵਾਸ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੇ। ਮਗਰ ਇਹ ਮਨਮੁਖ ਦਾਣੇ ਸਾਂਭਣ ਦੀ ਬਜਾਏ ਦਾਣੇ ਦੇ ਪੰਜ ਵਿਕਾਰ ਲੁੱਟ ਰਹੇ ਨੇ ਤੇ ਪਰਾਲੀ ਸਾਂਭ ਰਿਹਾ ਹੈ। ਇਸ ਦੇਹੀ ਅੰਦਰ ਪੰਚ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੁੱਝੇ, ਕੋਈ ਨਾ ਸੁਣੇ ਪੁਕਾਰਾ। ਇਹ ਜਿੰਨੀਆਂ ਵੀ ਵਸਤੂਆਂ ਸਾਡੇ ਕੋਲ ਏ, ਘਰ ਬਾਰ, ਬੱਚੇ, ਧੀਆਂ ਪੁੱਤਰ, ਮਾਇਆ, ਜਿੰਨੇ ਵੀ ਪਦਾਰਥ ਨੇ, ਇਹ ਸਾਰੇ ਪਰਾਲੀ ਏ। ਤੇ ਮਨਮੁਖ ਕਹਿੰਦੇ ਪਰਾਲੀ ਦੀਆਂ ਪੰਡਾਂ ਬੰਨ੍ਹ ਰਿਹਾ ਹੈ, ਮਨਮੁਖ ਬੰਨ੍ਹੇ ਪੰਡ ਪਰਾਲ ਜੀਉ। ਤੇ ਇਸ ਪਰਾਲੀ ਨੂੰ ਅਸੀਂ ਛੱਡ ਜਾਣਾ ਹੈ, ਮਗਰ ਫਿਰ ਵੀ ਦੇਖ ਲਓ ਅਸੀਂ ਇਕੱਠੀ ਕਰੀ ਜਾ ਰਹੇ। ਪਰਾਲੀ ਸਿਰਫ ਸਾੜਨ ਦੇ ਕੰਮ ਆਉਂਦੀ ਹੈ। ਤੇ ਗੁਰੂ ਪਿਤਾ ਜੀ ਕਹਿ ਰਹੇ ਨੇ, ਛੋੜ ਜਾਏ ਸੇ ਕਰੇ ਪਰਾਲ, ਕਾਮ ਨਾ ਆਵੇ ਸੇ ਜੰਜਾਲ। ਇਸ ਕਰਕੇ ਵੱਧ ਤੋਂ ਵੱਧ ਆਪਣੇ ਸਵਾਸਾਂ ਨੂੰ ਇਕੱਠਿਆ ਕਰੀਏ, ਇਹਨਾਂ ਨੂੰ ਜਮ੍ਹਾਂ ਕਰੀਏ, ਇਹਨਾਂ ਦੀ ਕਦਰ ਕਰੀਏ। ਇਹ ਬੜੇ ਕੀਮਤੀ ਸਵਾਸ ਨੇ। ਹਮ ਆਦਮੀ ਹਾਂ ਇਕ ਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੇ ਤਿਸੇ ਸਰੇਵੋ ਜਾ ਕੇ ਜੀਅ ਪਰਾਣਾ। ਔਰ ਕਿੰਨਾ ਕਿਰਪਾਲੂ ਦਿਆਲੂ ਹੈ ਪਰਮਾਤਮਾ, ਅਸੀਂ ਜਿੱਧਰ ਵੀ ਮੁਖ ਕਰਦੇ ਹਾਂ, ਸਾਨੂੰ ਸਾਰਿਆਂ ਨੂੰ ਇੱਥੋਂ ਨੇੜਿਓਂ ਸਵਾਸ ਦੇ ਕੇ ਜਿੰਦਾ ਰੱਖ ਰਿਹਾ, ਕੋਈ ਦੂਰੋਂ ਨਹੀਂ। ਆਪੇ ਕਰਤਾ ਕਰ ਕਰ ਵੇਖੇ, ਦੇਂਦਾ ਸਾਸ ਗਿਰਾਹ ਹੈ। ਤੇ ਦੇਖੋ ਕਿੰਨਾ ਦਿਆਲੂ ਏ ਕਿ ਅਸੀਂ ਸਰਦੀਆਂ ਨੂੰ ਪੂਰਾ ਰਜਾਈ ਵਿੱਚ ਮੂੰਹ ਲਪੇਟ ਲੈਂਦੇ ਹਾਂ, ਪਰ ਉਹ ਰਜਾਈ ਦੇ ਵਿੱਚ ਵੀ ਸਾਨੂੰ ਸਾਰਿਆਂ ਨੂੰ ਸਵਾਸ ਦੇ ਕੇ ਜਿੰਦਾ ਰੱਖ ਰਿਹਾ ਏ। ਮਗਰ ਕਦੀ ਵੀ ਅਸੀਂ ਸਵਾਸ ਨਹੀਂ ਸੰਭਾਲਦੇ। ਮਗਰ ਜਿਹੜੇ ਗੁਰਮੁਖ ਹੁੰਦੇ ਨੇ, ਕਹਿੰਦੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਉਹ ਹਰ ਇੱਕ ਸਵਾਸ ਤੇ ਉਸ ਵਾਹਿਗੁਰੂ ਦੇ, ਪਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ, ਚਾਹੇ ਸ਼ਬਦ ਦੀ ਵਿਚਾਰ ਕਰਕੇ ਗਾਉਣ, ਚਾਹੇ ਅਭਿਆਸ ਕਰਕੇ ਗਾਉਣ। ਤੇ ਇਹ ਆਪਾਂ ਸਾਰਿਆਂ ਨੇ ਗੁਣ ਗਾਉਣੇ ਆ। ਕਿਸ ਤਰ੍ਹਾਂ ਗਾਉਣੇ ਆ? ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।